ਹੋਇਆ ਕੀ ਬਤਨ ਮੈਂ ਮੇਰਾ ਨਾਮ ਸੁਰੇਸ਼ ਪ੍ਰਕਾਸ਼ ਹੈ ਅਸੀਂ ਅਨਰ ਨੂੰ ਪੂਰੇ 6 ਸਾਲ ਪਹਿਲੇ ਵਿਆਈ ਸੀ ਤੇ ਪੂਰੀ ਮਤੇਗੀ ਦੂਜੀ ਰੰਦੇ ਸੀ ਬਣੇ ਸੀ ਅਮੇ ਦੇ ਹਿਸਾਬ ਨਾਲ ਦੱਸਦੇ ਸੀ ਕਿਰੇ ਆ ਗਏ ਤੇ ਉਹ ਸੁਣ ਮਤੇਗੀ ਨਾ ਹਾਂ ਸੰਸਾ ਨ ਜਾਂਦੇ ਸੀ ਕਹਿੰਦੇ ਚਲੋ ਆਪਰੇ ਸਿੱਧ ਹੋ ਜਣਗੇ ਆਪਰੇ ਸਿੱਧ ਦੇ ਪਹਿਲ ਬਾਅਦ ਵਿੱਚ ਉਹ ਸਿੰਦੇ ਨੇ ਬਿਲਕੁਲ ਹੀ ਮਤਲਬ ਹੋਰ ਹੀ ਕੰਮ ਮਰੇ ਜਿਹੜੇ ਕੁੜੀ ਨੂੰ ਫੋਨ ਕਰਾਣਾ ਤੇ ਉਹ ਫੋਨ ਦੇ ਜੀਓ ਅਟੈਚਮੈਂਟ ਹੋਈ ਨਹੀਂ ਸੀ ਕਿ ਉਹ ਉਸੇ ਉਹਦੇ ਰਿਕਾਰਡਿੰਗ ਕਰਕੇ ਸੁਣਦੇ ਸੀ ਉਹ ਸਿਰ ਮਤਲਬ ਉਹ ਮਜ਼ਾ ਨਹੀਂ ਸੀ ਆਉਂਦਾ ਕਿਸੇ ਗੱਲ ਦਾ ਵੀ ਉਹਨਾਂ ਨਾਲ ਜਿਸਰਾ ਬੰਦਾ ਖੁਸ਼ ਹੋ ਗਏ ਮਦਨੇ ਸਾਲ ਹੋ ਗਏ ਸੀ 6 ਸਾਲ ਹੋ ਗਏ ਜਿਹੜੇ ਸਾੜ ਨੂੰ ਫੋਨ ਤੱਕ ਨਹੀਂ ਸੀ ਲਾ ਕੇ ਦਿੱਤਾ ਉਹਨਾਂ ਨੂੰ ਕੀ ਗੱਲੇ ਉਹ ਆਪਣੇ ਘਰ ਤੇ ਉਹਨਾਂ ਕੋ ਆਈਫੋਨ ਸਾਰਿਆਂ ਕੋ ਲੱਗੇ ਕਿਉਂਕਿ ਉਹ ਤੋਂ ਦੇਖੀ ਸੀ ਮਾਂ ਨਾਲ ਗੱਲ ਕਰਾਂਗੇ ਫਲਾਣੇ ਨਾਲ ਗੱਲ ਕਰਾਂਗੇ ਮੇਰੇ ਕੋਲ ਉਹਨਾਂ ਦਿਮਾਗ ਆਇਆ ਕਿ ਨਾ ਰਹਿਦਾ ਸੀ ਕਿ ਉਹਨੇ ਵੀ ਗਲਤ ਕਰਨੇ ਪਏ ਸੀ। ਬਚਾ ਮਾਂ ਨਾਲ ਗੱਲ ਹੀ ਕਰੇਗਾ ਕਿਹਦੇ ਨਾਲ ਗੱਲ ਕਰੇਗਾ। ਉਸ ਤੋਂ ਬਾਅਦ ਅੱਜ ਛੇਰੇ ਫੋਨ ਆਇਆ ਪਪਾ ਜੀ ਦਾ ਉਹਨਾਂ ਦਾ 11:30 ਵਜੇ ਕਿਸੇ ਨੇ ਕਿ ਉਹ ਕਹਿੰਦੇ ਕਿ ਉਹ ਸਾਡੀ ਕੁੜੀ-ਕੁੜੀ ਹੋ ਗਈ। ਉਹ ਕਹਿੰਦੇ ਹਾਂ ਬੁੜੀ ਹੋ ਗਈ। ਇਹ ਵੀ ਘਰੇ ਤੇ ਸੀ ਬਾਹਰ ਸੀ ਗਏ। ਜਦ ਦੇਖਿਆ ਤੇ ਉਹ ਕਹਿੰਦੇ ਛੇਰੇ ਕਿਹੜੀ ਹਸਪੀਟਲ ਦਹਾਇਆ ਇਹਨਾਂ ਨੇ। ਪਰ ਉਹਨਾਂ ਦੇ ਦਿਮਾਗ 'ਚ ਨਹੀਂ ਆਇਆ ਕਿ ਅਸੀਂ ਆਪਣੇ ਮਾਪਿਆਂ ਨੂੰ ਕਿਹਾ ਸੀ ਕੁੜੀ ਰਹੀ ਸੀ ਅਸੀਂ ਕੇਡੀ ਹਸਪੀਟਲ ਬੱਚੇ ਨੂੰ ਲੈ ਕੇ ਜਾਂਦੇ ਪਏ ਹਾਂ ਜੇ ਕੋਈ ਪ੍ਰੋਬਲਮ ਹੋ ਗਈਏ ਕੋਈ ਗੱਲ ਹੈ ਗਿਉ ਬੁਖਾਰ ਹੈਗਾ ਤੁਸੀਂ ਕੋਈ ਫੋਨ ਤੇ ਕਰਨ ਲੱਗੇ ਉਹ ਹਾਨੂੰ ਕੋਈ ਫੋਨ ਨਹੀਂ ਹੋਇਆ ਕੁਝ ਨਹੀਂ ਆਇਆ ਸਿਰਫ ਜਦੋਂ ਮਰ ਗਈ ਜੇ ਫਿਰ ਫੋਨ ਆਇਆ ਇਹ ਤੁਹਾਨੂੰ ਕੀ ਚਾਹਤ ਹੈ ਹੁਣ ਪੋਸਟਮਾਰਨ ਦੀ ਕਰਵਾਇਆ ਜਾ ਰਹੀ ਹੈ ਕਿਸ ਤਰੀਕੇ ਦੀ ਕਾਰਵਾਈ ਅਸੀਂ ਕਹਿੰਦੇ ਹਾਂ ਕਿ ਚਲੋ ਸ਼ੱਕ ਦੂਰ ਹੋ ਜਾਏਗਾ ਮੇਰੇ ਕੋਲ ਹੈ ਬਸ ਫੋਟੋ ਨਾਲ ਜਦੋਂ ਮੇਰਾ ਸ਼ੱਕ ਸਾਡਾ ਦੂਰ ਹੋ ਜਾਏਗਾ

ਬਸ ਲੜਕੀ ਦਾ ਕੋਈ ਬ੍ਰਦਰ ਹੈ ਉਹ ਕੋਈ ਹੱਥਾ ਚ ਕੋਈ ਇਹਨੇ ਘੱਟ ਕੋ ਤੋਰ ਪਾਣ ਵੀ ਕਰ ਦਿੱਤੀ ਥੋੜੀ ਜਿਹੀ ਚਲੋ ਕੋਈ ਗੱਲ ਨਹੀਂ ਮੇਰੀ ਸਿਸਟਰ ਗਈ ਹੈ ਬਟ ਐ ਵਾ ਅਸੀਂ ਇਹਨਾਂ ਨੇ ਕੰਪਰੋਮਾਈਜ਼ ਕੀਤਾ ਲਾਸਟ ਤੇ ਆਪਣੇ ਇਹੀ ਪੋਸਟਮਾਰਟਮ ਕਰਾਣਾ ਅਸੀਂ ਐਗਰੀ ਅਗਰ ਕੋਈ ਕਾਰਵਾਈ ਸਾਡੇ ਦੇ ਹੋਏਗੀ ਤੇ ਪੋਸਟਮਾਰਟਮ ਦੇ ਰਿਪੋਰਟ ਨਾਲ ਹੋਏਗੀ ਜੇਕਰ ਕੋਈ ਉਹਨਾਂ ਦੇ ਹੋਏਗੀ ਤੇ ਪੋਸਟਮਾਰਟਮ ਦੇ ਰਿਪੋਰਟ ਨਾਲ ਇਧਰ ਠੰਡੇ ਰਹਿਣ ਸਰ ਜੋ ਹੋਏਗਾ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਹੋਏਗਾ ਲੜਕੀ ਦੀ ਕਿੰਨੀ ਉਮਰ ਸੀ ਕਿ ਬੱਚੇ ਵੀ ਸੀ ਉਹਦੇ ਲੜਕੀ ਦੀ ਉਮਰ ਆ ਜੀ 27 ਸਾਂ ਇੱਕ 4 ਮਹੀਨੇ ਦਾ ਬੇਟਾ ਜੀ ਇੱਕ 4 ਮਹੀਨੇ ਬੇਟੀ 4 ਮਹੀਨੇ ਦਾ ਬੇਟਾ ਜੀ ਤੇ ਇੱਕ 3.5 3.5 ਸਾਲ ਦੀ ਬੇਟੀ ਜੀ ਕਿੰਨੇ ਚਿਰ ਹੋ ਗਈ ਸ਼ਾਦੀ ਜੀ ਸ਼ਾਦੀ ਨੂੰ 6 ਸਾਲ ਹੋ ਗਏ ਤੇ ਕੋਈ ਝਗੜਾ ਵੀ ਸੀ ਜਾਂ ਕੀ ਬਿਮਾਰੀ ਕਿੱਦਾਂ ਸੀ ਛੇ ਮਤਲਬ ਸਵੇਰੇ ਅਸਰਾ ਕੋਈ ਹਲਕਾ ਫੁਲਕਾ ਜਿਹਾ ਗਰਮੀ ਆ ਹਰ ਇੱਕ ਬੰਦੇ ਨੂੰ ਪਤਾ ਜੀ ਜੀ ਮਾਰਾ ਮੋਟਾ ਫੀਵਰ ਤੇ ਚੱਲਦਾ ਹੀ ਰਹਿੰਦਾ ਹੈ ਜੀ ਕੱਲ ਪਰਸੋਂ ਇਸ ਦਾ ਵੀਰ ਆ ਦਵਾਈ ਲਿਆਂਦੀ ਹੈ ਸਵੇਰੇ ਬ੍ਰੇਕਫਾਸਟ ਕੀਤਾ ਉਹਨੇ ਦਲੀਏ ਹੈ ਜੀ ਉਹਦੇ ਹਸਬੰਦ ਨੂੰ ਕਹਿੰਦੇ ਜੀ ਇਸ ਤਰ੍ਹਾਂ ਮੈਂ ਨਾਸ਼ਤਾ ਕਰਕੇ ਨਾਰਾਜ਼ ਹੋ ਗਿਆ ਤੇ ਹਸਬੰਦ ਜੀ ਸਲਾਮ ਨੂੰ 3-5 ਮਿੰਟ ਦਾ ਕੋਈ ਚਾਹ ਇਹ ਕੁਝ ਦੇਖਣ ਗਏ ਆ ਉਹਨੂੰ ਹੋਸ਼ ਨਹੀਂ ਸੀ ਜੀ ਖਾਦ ਉਹ ਲੇਟੀ ਆ ਉਸ ਤੋਂ ਬਾਅਦ ਉਹ ਹੋਸ਼ੀ ਹੋਈ ਜੀ ਇਹ ਚੁੱਕ ਕੇ ਕਿਹੜੀ ਹਸਪਤਾਲ ਲੈ ਕੇ ਡੂ ਹਸਪਤਾਲ ਲੈ ਗਏ ਜੀ ਡੂ ਡੂ ਕਹਿੰਦਾ ਨਹੀਂ ਜੀ ਮੇਰੇ ਅੱਚੇ ਆ ਕੇਸ ਨਹੀਂ ਆ ਤਸੀਰ ਕਿਹੜੀ ਲੈ ਜਾਓ ਕਿਹੜੀ ਚ ਲੈ ਗਏ ਆ ਤੇ ਕਿਹੜੀ ਨੇ ਉਹਨੇ ICU ਵਗੈਰਾ ਦਿੱਤੀ ਜੀ ਰਿਪੋਰਟ ਮੇਰੇ ਕੋਲ ਹੈ ਉਹਨਾਂ ਨੇ ਉੱਥੇ ਡਰ ਡਿਕਲੇਅਰ ਕਰ ਦਿੱਤਾ ਹੈ ICU ਦੀ ਅਰਥੋਂ ਤਾਂ ਕਿਹੜੀ ਹਸਪਤਾਲ ਵਿੱਚ ਸੀ ਉਹਾਨੀਆ ਰਿਪੋਰਟ ਦੇਣ ਤੋਂ ਬਾਅਦ ਫਿਰ ਟੈਡੀ ਪਲੇਅ ਕਰ ਦਿੱਤਾ ਸੀ। ਠੀਕ ਉਸ ਤੋਂ ਬਾਅਦ ਲੜਕੀ ਵਾਲੇ ਆਏ ਇਹਨਾਂ ਨੂੰ ਫੋਨ ਕੀਤਾ ਇਸਨਾ ਉਹ ਕਹਿੰਦੇ ਜੀ ਨਹੀਂ ਸਾਡੇ ਬਗੈਰ ਕੋਈ ਕਾਰਵਾਈ ਨਹੀਂ ਪਾਣੀ। ਅਜ਼ੀਤ ਧੀਆਂ ਦੇ ਘਰ ਦੇ ਬਗੈਰ ਤਾਂ ਕੋਈ ਸੰਸਕਾਰ ਵੀ ਨਹੀਂ ਹੋਣਾ। ਲੇਕਿਨ ਇਹ ਆਏ ਤੇ ਲੜਨ ਦੇ ਮੂਰਛੀ ਚਲੋ ਜੋ ਵੀ ਹੈ ਕੋਈ ਗੱਲ ਕਰਨ ਲਈ ਤਿਆਰ ਹੈ। ਪਰ ਜੋ ਵੀ ਹੋਵੇ ਕੋਛਾਪਨ ਨਹੀਂ ਹੋਣਾ ਚਾਹੀਦਾ। ਇਹ ਪ੍ਰੈਸ ਆਪਣੀ ਪੋਸਟਮਾਨ ਦੀ ਰਿਪੋਰਟ ਇੱਕ ਵਾਰੀ ਜੂੜ ਵੇਟ ਕਰ ਲੈਣੀ ਚਾਹੀਦੀ ਹੈ ਕਿਸੇ ਦੇ ਐਲੀਕੇਸ਼ਨ ਨਾ ਲਗਾਇਆ ਜਾਵੇ ਜਾਂ ਉਹਨੇ ਮਾਰੀ ਹੈ ਕਿ ਮੇਰੀ ਕਿਵੀ ਦੇ ਵਿੱਚੀ ਕੋ ਪਰਿਵਾਰ ਲੜਕੀ ਪਰਿਵਾਰ ਨਾਲ ਕਾਰਵਾਈ ਦੇ ਵੇਲੇ ਸਹਿਯੋਗ ਕਰੋਗੇ ਪੂਰੀ ਤਰ੍ਹਾਂ ਸਾਰੇ ਹੀ ਸਹਿਯੋਗ ਕਰਾਂਗੇ ਤਾਂ ਪੋਸਟਮਾਨ ਮਾਸਤੇ ਐਗਰੀ ਹੋਇਆ ਹੈ ਜੀ ਉਹਨਾਂ ਨੇ ਇੱਕ ਵਾਰੀ ਪੋਸਟਮਾਨ ਮਾਸਤੇ ਕਿਹਾ ਦੇਖੀ ਕੀ-ਕਿਆ ਜੂਰੂ ਕਰਾਣਾ ਜੀ ਉਹਨਾਂ ਨੇ ਨਾ ਐਗਰੀਆਂ ਦੇ ਨਾਮ ਕਹਿੰਦੇ ਆ ਜੀ ਇਹੀ ਗੁਨੇਗਾਰ ਆ ਤੇ ਸਾਨੂੰ ਸੁਝਾਇਆ ਜੇ ਤੂੰ ਹੀ ਗੁਨੇਗਾਰ ਹੈ ਤੁਹਾਡਾ ਕੁਝ ਵੀ ਨਹੀਂ ਹੋਣਾ ਕਿਉਂਕਿ ਤੂੰ ਧੀ ਵਾਲੇ ਹੋ ਗਵਰਨਮੈਂਟ ਵੀ ਤੁਹਾਡੇ ਨਾਲ ਆ ਹਰ ਚੀਜ਼ ਤੁਹਾਡੇ ਨਾਲ ਆ ਇਥੇ ਬਦਨਾਮੀ ਮੁੰਡਿਆਂ ਦੇ ਹੋ ਕੇ ਚਲੇ ਜਾਣੀਆਂ ਜੀ ਲੇਕਿਨ ਕੋਈ ਸਾਨੂੰ ਵੀ ਸਲੂਸ਼ਨ ਮਿਲੇ ਨਾ ਅਗਰ ਪ्रेस ਰਿਪੋਰਟ ਜਾਂ ਕੋਈ ਪੁਲਿਸ ਮਾਡਲ ਰਿਪੋਰਟ ਕੁਝ ਨਹੀਂ ਆਉਂਦਾ ਤੇ ਮੁੰਡੇ ਵਾਲੇ ਦਾ ਕੀ ਹਾਲ ਹੋ ਜਾਂਦਾ ਜੀ ਉਹਦੇ ਚ ਮਤਲਬ ਹਰ ਕਾਨੂੰਨ ਤਾਂ ਤੀਜਲ ਦੀ ਫੇਵਰਚ ਹੋ ਗਿਆ ਉਹਨਾਂ ਨੇ ਕਿਹਾ ਪੁਲਿਸ ਤੋਂ ਰੁਪਈਆ ਆਣ ਕੇ ਪ्रेस ਤੋਂ ਰੁਪਈਆ ਪੁਲਿਸ ਵੀ ਕਹਿ ਰਹੀ ਕਿ ਕੋਈ ਕਾਰਵਾਈ ਨਹੀਂ ਕਰਵਾ ਰਹੇ ਕੋਈ ਬਿਆਨਬਾਜ਼ੀ ਨਹੀਂ ਬਿਆਨਬਾਜ਼ੀ ਦੋਨੇ ਪਾਸੋਂ ਨਹੀਂ ਦਿੱਤੀ ਜਾ ਰਹੀ ਸਾਡੀ ਕਿਹੜੀ ਬਿਆਨਬਾਜ਼ੀ ਲੈਣੀ ਹੋਣੀ ਸੱਦੋ ਹੀ ਉਹਨੇ ਦੇ ਦਿੰਨੇ ਕੀ ਲੈਣੀ ਆ ਲੜਕੀ ਦੇ ਫਾਦਰ ਕੋਲ ਲੈਣੀ ਪੁਲਿਸ ਵਾਲੇ 3 ਘੰਟੇ ਘੜ ਦੱਟ ਰਹੇ ਜੀ ਬਿਆਨ ਉੱਥੇ ਕੀ ਕਰਦੇ ਵੀ ਤਿੰਨ ਘੰਟੇ ਕਰ। ਧਿਆਨ ਬਾਜੀ ਇਸ ਤਰ੍ਹਾਂ ਹੀ ਗਏ ਹੋ ਨਾ? ਜੀ। ਤੇ ਉਹ ਉੱਥੇ ਕਿਉਂ ਨਹੀਂ ਦਿੱਤੀ ਬਿਆਨਬਾਜੀ? ਜੇਕਰ ਉਹਨਾਂ ਨੇ ਬਿਆਨਬਾਜੀ ਲੈਣੀ ਹੈ ਇੱਥੇ ਲੈਣੀ ਹੈ। ਇਕੱਲੇ ਇੱਕ ਡੈੱਡ ਬੋਡੀ ਦੇ ਨਾਲ ਕੁੜੀ ਦਾ ਫਾਦਰ ਆਇਆ। ਕਿਹਾ ਉਹ ਮਾਰੇ ਕੁੜੀ ਯਤਿਮ ਛੱਡੀ ਐ। ਕਾ ਤੂੰ ਇੱਥੇ ਆਪਣਾ ਕੈਮਰਾ ਘੁਮਾ ਕੇ ਦੇਖ ਲੈ ਪਹਿਲੇ। ਜੀ। ਇੱਥੇ ਇਹ ਮੁੰਡੇ ਦੇ ਪਰਿਵਾਰ ਨਾਲ ਵੇਖੋ। ਮੁੰਡੇ ਦੇ ਪਰਿਵਾਰ। ਜੀ। ਟੋਟਲ ਮੁੰਡੇ ਦੇ ਪਰਿਵਾਰ ਨਾਲ ਕੁੜੀ ਦੇ ਵੇਖੋ ਕਿੰਨੇ ਕ ਬੰਦੇ ਆ ਫਾਦਰ ਸਾਹਿਬ ਤੇ ਇਕੱਲੇ ਇੱਕ ਬਾਹਰ। ਜੀ। ਤੇ ਮਲਕ ਹੀ ਐ ਜੇ ਟੈਕਨੀਕਲ ਹੈ ਤੀ ਵੇਖੋ ਕੋਈ ਇਨਸਾ ਤੁਸੀਂ ਆਪਣੇ ਵੱਲੋਂ ਪੂਰਾ ਸਹਿਯੋਗ ਕਰੋ ਸਰ ਸਹਿਯੋਗ ਕਰਨੇ ਪੋਸਟਮੈਨਾਂ ਮਸੱਈਂ ਰਹੋਤੇ ਆ ਠੀਕ ਹੈ ਠੀਕ ਹੈ ਸਾਰਾ ਮਤਲਬ ਪੂਰਾ ਇਲਾਕਾ ਸਭ ਨੇ ਨਾਕਰ ਦੁਕਾਨਾਂ ਸਭ ਨੇ ਮੁੰਡੇ ਦੇ ਫਾਦਰ ਔਰ ਮਤਲਬ ਬਿਲਕੁਲ ਨਾਕ ਰਹੋਤੇ ਆ ਉਹਨੇ ਖੁਦ ਕਿਹਾ ਆਪਣੀ ਜੁਬਾਨੀ ਕਿ ਐ ਪੋਸਟਮੈਨ ਹੋਣਾ ਚਾਹੀਦਾ ਕੱਲ ਨੂੰ ਕੋਈ 2-3 ਸਾਲ ਦੇ ਦੋ ਜਿਹੇ ਰਸਤੇ ਬਿਆਰ ਚ ਮਿਲਦੇ ਆ ਕੱਲ ਨੂੰ ਜਿਹਨੂੰ ਬੱਕਰੀ ਚੁਕਸ ਸਕਾਂਗੇ ਜੋ ਰਿਪੋਰਟ ਬੋਲੇਗੀ ਜੀ ਇਸ ਪਿਛਲੇ ਸਾਰਾ ਕੰਮ ਸ਼ਾਂਤੀ ਨਾਲ ਆ ਜਾਵੇ ਈਓ ਹਨ ਨੂੰ ਮਤਲਬ ਕੁਛ ਨਹੀਂ ਸਹਿਯੋਗ ਹੈ ਸਭ ਦੇ ਖਲੋਤੇ ਆ ਸਹਿਯੋਗ ਸਤੇ ਖਲੋਤੇ ਆ ਮਨpasse ਕਰੋ ਨਹੀਂ ਠੀਕ ਹੈ ਠੀਕ ਮੈਂ ਐਸ ਐਸ ਸੰਦੀਪ ਕੁਮਾਰ ਨੰਬਰ 3755 ਤਾਣਾ ਮੋਕਾ ਪੂਰਾ ਡਿਊਟੀ ਅਫਸਰ ਤਨਤ ਆ ਜੀ ਮੈਨੂੰ ਐਸ ਐਚਓ ਸਾਹਿਬ ਨੇ ਬਜਰੀਆ ਪਹੁੰਚ ਕੇ ਆਪ ਹੀ ਪਵਨ ਨਗਰ ਪਹੁੰਚੋ ਮੈਂ ਉੱਥੇ ਜਾ ਕੇ ਵੇਖਿਆ ਲੜਕੀ ਨੇਹਾ ਉਹਨਾਂ ਦੀ ਨੌਂ ਆ ਜੀ ਪਵਨ ਨਗਰ ਵਹੀ ਆ ਉਹਦੀ ਡੈੱਡ ਬੋਡੀ ਜਿਹੜੀ ਆ ਜ਼ਮੀਨ ਤੇ ਪਈ ਸੀ ਜਾਈਤ ਲਈ ਦੇ ਉੱਪਰ ਉਹ ਕਹਿ ਰਹੇ ਲੜਕੀ ਵਾਲੇ ਭੀ ਖਾਣਾ ਖਾਂਦੇ ਆ ਡੈਥ ਹੋਈ ਆ ਪਰ ਲੜਕੀ ਵਾਲੇ ਪਰਿਵਾਰ ਕਹਿ ਰਹੇ ਆ ਕਿ ਸਾਡੀ ਲੜਕੀ ਨੂੰ ਕੁਝ ਦੇ ਕੇ ਮਾਰਿਆ ਗਿਆ ਵਾ ਉਹਨੇ ਵੈਰੀਫਾਈ ਕਰ ਰਹੇ ਆ ਪਰ ਇਹ ਕੋਈ ਬਿਆਨ ਨਹੀਂ ਲਿਖਾ ਰਿਹਾ ਸਾਨੂੰ ਕੋਈ ਵੀ ਤੇ ਪੁਲਿਸ ਨੂੰ ਨਾਜਾਇਜ਼ ਹੱਥ ਮਟਕਾ ਰਹੇ ਆ ਠੀਕ ਆ ਜੀ ਪੁਲਿਸ ਲੈ ਖੁਦ ਲੜਕੀ ਵਾਲੇ ਕਹਿੰਦੇ ਲੜਕੀ ਵਾਲੇ ਕੋਈ ਜਾਨ ਕੇ ਲੜਕੀ ਲੜਕੀ ਵਾਲੇ ਖਮੋਚ ਆ ਜਿਹੜੇ ਲੋਕ ਤਮਾਸ਼ਾ ਵੇਖਣ ਵਾਲੇ ਉਹ ਜ਼ਿਆਦਾ ਕਰ ਰਹੇ ਆ ਜੀ ਠੀਕ ਆ ਜੀ ਬਾਕੀ ਕੋਈ ਕਿਸੇ ਦੇ ਆਖੇ ਨਹੀਂ ਲੱਗ ਰਿਹਾ ਕੋਈ ਮਨ ਨੂੰ ਬਿਆਨ ਨਹੀਂ ਲਿਖਾ ਰਿਹਾ ਆਪਣੇ ਕੋਈ ਕਾਰਵਾਈ ਕਰਵਾ ਰਿਆ ਤਿੰਨ ਚਾਰ ਦਿਨ ਤੋਂ ਲੜਕੀ ਉਹ ਮੁਹਾਰ ਸਿੰਘ ਬੁਕਾਰ ਕੰਦੇ ਚਲੋ ਉਹ ਤੇ ਆਪ ਜੋ ਡਾਕਟਰ ਸਾਹਿਬ ਵੀ ਟਰੀਟਮੈਂਟ ਹੋਈ ਹੋਏਗੀ ਉਹ ਆਪਾਂ ਰਿਕਾਰਡ ਲੈ ਲਾਂਗੇ ਜੋ ਵੀ ਕਾਰੋਇਮਤ ਚ ਕਰਾਂਗੇ ਜਿਹੜੀ ਜੇ ਤੇ ਡਾਕਟਰ ਦਾ ਇਲਾਜ ਹੋਇਆ ਹੋਇਆ ਤੇ ਵਧੀਆ ਗੱਲ ਹੈ ਜੀ ਜੇ ਬਿਮਾਰ ਹੋਈ ਜੀ ਬਿਆਨ ਨਹੀਂ ਪਾਉਂਦੇ ਕੋਈ ਪਰਿਵਾਰਕ ਮੈਂਬਰ ਤੇ ਫਿਰ ਕੰਨ ਕੀ ਕਾਰਵਾਈ ਕਰੋ ਮੈਂ ਤੇ ਇੱਥੋਂ ਤੱਕ ਆ ਵੀ ਇੱਥੇ ਆਣ ਕੇ ਜਦੋਂ ਉੱਥੇ ਮਾਹੌਲ ਜਿਹੜਾ ਸ਼ਾਂਤੀਪੂਰਕ ਹੋ ਗਿਆ ਮਾਹੌਲ ਜਿਹੜਾ ਤਣਾਪੂਰਕ ਹੋ ਗਿਆ ਇੱਕ ਦੂਜੇ ਦੇ ਗੱਲ ਪੈਂਦੇ ਸੀ ਉਹਦੇ ਵਿੱਚ ਜਿੱਥੋਂ ਤੱਕ ਵੀ ਸਾਡੇ ਨਾਲ ਵੀ ਧੱਕਾ ਮੁੱਕੀ ਹੋਈ ਗਈ ਆ ਕਾਰ ਕੇ ਉੱਤੇ ਇਹਨਾਂ ਨੂੰ ਕਿਹਾ ਪੀਆ ਡੈੱਡ ਬੋਡੀ ਜਿਹੜੀ ਆਪਣੀ ਗੱਡੀ ਤੇ ਲੱਦੋ ਇਹਨਾਂ ਨੇ ਟਾਫੀ ਗੱਡੀ ਤੇ ਡੈੱਡ ਬੋਡੀ ਨਹੀਂ ਲੱਦੀ ਪੀ ਆਹ ਨਹੀਂ ਲੱਦਣੀ ਜੀ ਸਾਡੀ ਗੱਡੀ ਤੇ ਨਹੀਂ ਲਾ ਸਕਦੇ ਇਹਨਾਂ ਕਿਸੇ ਨਹੀਂ ਲੱਦੀ ਫੇਰ ਮੈਂ ਖੁਦ ਉੱਥੋਂ ਆਣ ਕੇ